ਖੋਲੇ ਮਹੱਲੇ ਨੂੰ ਲੈ ਕੇ ਤਖਤ shri ਕੇਸਗੜ ਸਾਹਿਬ ਵਿੱਚ ਰੰਗ ਰੋਗਨ ਦੀ ਸੇਵਾ ਸ਼ੁਰੂ ਖੋਲੇ ਮਹੱਲੇ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਅੱਜ ਤਖਤ shri ਕੇਸਗੜ ਸਾਹਿਬ ਵਿਖੇ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ shri ਅੰਮ੍ਰਿਤਸਰ ਸਾਹਿਬ ਵਾਲਿਆਂ ਵੱਲੋਂ ਰੰਗ ਰੋਗਨ ਦੀ ਸੇਵਾ ਦੀ ਆਰੰਭਤਾ ਕੀਤੀ ਗਈ ਇਸ ਮੌਕੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਸੰਪਰਦਾਵਾਂ ਦੇ ਮੁਖੀ ਆਦੇ ਹਾਜ਼ਰ ਸਨ ਇਸ ਮੌਕੇ ਤਖਤ shri kesgarh sahib ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੇ ਦੱਸਿਆ ਕਿ ਇਸ ਵਾਰ ਹੋਲਾ ਮੁੱਲਾ ਇੱਕ 21 ਮਾਰਚ ਤੋਂ 26 ਮਾਰਚ ਤੱਕ ਪੂਰੇ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਮੱਦੇ ਨਜ਼ਰ ਹੀ ਤਖਤ shri kesgarh sahib ਵਿਖੇ ਰੰਗ ਰੋਗਨ ਦੀ ਸੇਵਾ ਅੱਜ ਸ਼ੁਰੂ ਕੀਤੀ ਗਈ ਉਹਨਾਂ ਨੇ ਕਿਹਾ ਕਿ ਹੋਲੇ ਮਹੱਲੇ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਉਂਦੇ ਹਨ ਅਤੇ ਜਿਨ੍ਹਾਂ ਦੀ آمد ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹਨ

बाबा ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲੇ, बाबा ਕੁਲਬੀਰ ਸਿੰਘ ਗੁਰੂ ਕਾ ਬਾਗ ਵਾਲੇ, बाबा ਪ੍ਰੇਮ ਸਿੰਘ ਭਲੜੀ ਮੈਨੇਜਰ ਗੁਰਪ੍ਰੀਤ ਸਿੰਘ ਰੋਡੇ, ਐਡੀਸ਼ਨਲ ਮੈਨੇਜਰ ਹਰਦੇਵ ਸਿੰਘ, ਜਸਵੀਰ ਸਿੰਘ ਮੀਤ ਮੈਨੇਜਰ, ਕਰਮਜੀਤ ਸਿੰਘ ਮੀਤ ਮੈਨੇਜਰ ਆਦਿ ਹਾਜ਼ਰ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਕੌਮੀ ਤਿਹਾਰ ਜੋ ਸਮੁੱਚੀਆਂ ਸਿੱਖ ਸੰਗਤਾਂ ਬੜੀ ਸ਼ਾਦਾ ਤੋਂ ਉਤਸ਼ਾਹ ਨਾਲ ਮਨਾਉਂਦੀਆਂ ਹਨ। ਗੋਲਾ ਮਬਰਾਹ శ్రీ ਰੰਤਪੁਰ ਸਾਹਿਬ ਜੋ 21/3/2024 ਤੋਂ ਸ਼ੁਰੂ ਹੋ ਕੇ 26/3/2024 ਤੱਕ ਮਨਾਇਆ ਜਾਵੇਗਾ ਜਿਸ ਦੀਆਂ ਮੁੱਢਲੀਆਂ ਤਿਆਰੀਆਂ ਦੇ ਸੰਬੰਧ ਵਿੱਚ ਅੱਜ ਸੰਤ ਬਾਹੂਪੁਰਖ 바ਵਾ ਸੁਦਨਾਨ ਸਿੰਘ ਜੀ ਗੁਰੂ ਕਾ ਬਾਗ ਵਾਲੇ ਕਾਰ ਸੇਵਾ ਵਾਲੇ ਬਾਹੂਪੁਰਖਾਂ ਵੱਲੋਂ ਤੱਕ ਸ੍ਰੀ ਕੇਸ਼ਗੜ ਸਾਹਿਬ ਦੀ ਸੋਚੀ ਬਿਲਡਿੰਗ ਨੂੰ ਰੰਗ ਰੋਗਨ ਕਰਨ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਮੈਂ ਸਬੂਚੀਆਂ ਸੰਗਤਾਂ ਦਾ ਸੰਤਾ ਮਹਾਂਪੁਰਖਾਂ ਦਾ ਖਾਸ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਜੀ ਸਰਦਾਰ ਰਜਿੰਦਰ ਸਿੰਘ ਜੀ ਤਾਮੀ ਸਾਹਿਬ ਸਰਦਾਰ ਜਸੇਦਾਰ ਸ੍ਰੀ ਗਿਸ਼ਗੜ ਸਾਹਿਬ ਗਾਨੀ ਸੁਲਤਾਨ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬੜੀ ਬੁਨਿਆਦੀ ਸੇਵਾਵਾਂ ਸ਼ੁਰੂ ਕਰਾ ਕੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬੜੀ ਜਾਹੋ ਜਲਾਲ ਅਤੇ ਚੜ੍ਹਦੀ ਕਲਾ ਦੇ ਨਾਲ 21 ਤੋਂ ਲੈ ਕੇ ਕਰਕੇ 26 ਮਾਰਚ ਤੱਕ ਮਨਾਇਆ ਜਾ ਰਿਹਾ ਹੈ ਅੱਜ ਖੋਲੇ ਮੁਹੱਲੇ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਜੀ ਵਿਖੇ ਰੰਗ ਰੋਗਣ ਦੀ ਜਿਹੜੀ ਸੇਵਾ ਹੈ ਉਹ ਆਰੰਭ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਉਹ ਸੜਕਾਂ ਵੱਲ ਖਾਸ ਧਿਆਨ ਦੇਣ ਔਰ ਲੋੜਿੰਦੇ ਪ੍ਰਬੰਧ ਜਿਹੜੇ ਹਨ ਉਹਨਾਂ ਵੱਲ ਵੀ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਪੰਥ ਦੇ ਜਨਮ ਸਥਾਨ ਪਾਕਸੇ ਦੀ ਕਿਸਕਰ ਸਾਹਿਬ ਵਿਖੇ ਅੱਜ ਰੰਗ ਰੋਗਾਂ ਦੀ ਜਿਹੜੀ ਸੇਵਾ ਹੈਗੀ ਆ ਉਹ ਲੈ ਮਹਲਤ ਪਰ ਆਰੰਭ ਕੀਤੀ ਗਈ ਹੈ ਹਰ ਇੱਕ ਸਾਲ ਦੀ ਤਰ੍ਹਾਂ ਔਰ ਇਸ ਵਾਰ ਇਹ ਜਿਹੜੀ ਸੇਵਾ ਹੈਗੀ ਆ ਸੰਤ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗਵਾਲੇ ਮਹਾਪੁਰਸ਼ਾ ਦੇ ਜਿਹੜੇ ਉਹਨਾਂ ਨੇ ਇਹ ਸੇਵਾ ਲਈ ਆ ਔਰ ਅੱਜ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਕੀਲਾ ਨੰਦ ਘਰ ਤੋਂ ਸੰਤ ਬਾਬਾ ਸਤਨਾਮ ਸਿੰਘ ਜੀ ਔਰ ਸਾਡੇ ਮੈਨੇਜਰ ਸਰਦਾਰ ਗੋਪੀ ਸਿੰਘ ਦੀ ਰੋਡੇ ਸਰਦਾਰ ਹਰਦੇਵ ਸਿੰਘ ਜੀ ਔਰ ਸਮੁਤੀਆਂ ਸੰਪਰਦਾਵਾਂ ਸਿੱਖ ਸੰਗਤਾਂ ਦੀ ਖਾਜ ਦੀ ਵਿੱਚ ਇਹ ਸੇਵਾ ਆਰੰਭ ਕੀਤੀ ਗਈ ਆ ਤੇ ਮੈਂ ਸਮੁਤੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਤੁਸੀਂ ਰਵਤ ਕਰਨ ਬਕਸ਼ ਕਰਨ ਇਹ ਮਹਾਪੁਰਖਾਂ ਦਾ ਸਿੱਖ ਪੰਥ ਵਿੱਚ ਬਹੁਤ ਵੱਡੀ ਦੇਣ ਹੈ ਜਿਨੇ ਸਾਡੇ ਕਾਰਖੇ ਵਾਲੇ ਮਹਾਪੁਰਖ ਆ ਉਹ ਜਿਨੇ ਸਾਡੇ ਗੁਰੂ ਘਰਾਂ ਦੀ ਸਾਰੀ ਚੱਲ ਰਹੀ ਹੈ ਔਰ ਜਿੰਨਾ ਸੁਧਰੀਕਰਨ ਹੋ ਰਿਹਾ ਹੈ ਮੈਂ ਸਮਝਦਾ ਕਿ ਮਹਾਪੁਰਖ ਜਿਹੜੇ ਨੇ ਆਪਣਾ ਵੱਡਾ ਯੋਗਦਾਨ ਪਾ ਰਹੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਹੀ ਇਹਨਾਂ ਮਹਾਪੁਰਖਾਂ ਦੇ ਸਿਰ ਤੇ ਆਪਣਾ ਫੇਰ ਭਰ ਹੱਥ ਰੱਖਣ ਔਰ ਇਸੇ ਤਰ੍ਹਾਂ ਹੀ ਇਹ ਸਿੱਖ ਪੰਥ ਨੂੰ ਆਪਣੀ ਸਬੂਹਮਤ ਦਿੰਦੇ ਰਹਿਣ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਖਾਲਸਾ ਵਾਹਿਗੁਰੂ